ਗਾਵਹਿ ਚਿਤੁ ਗੁਪਤੁ ਲਿਖਿ ਜਾਣਹਿ ਲਿਖਿ ਲਿਖਿ ਧਰਮੁ ਵੀਚਾਰੇ।
ਨਾਲੇ ਸੰਗਤ ਨੇ ਦੇਖ ਲਿਆ, ਝੂਠ ਦਾ ਸਵਾਦ ਵੀ ਦੇਖ ਲਿਆ। ਗਾਵਹਿ ਚਿੱਤਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਚਿੱਤਗੁਪਤ ਵੀ ਗਾਉਂਦੇ ਨੇ ਤੈਨੂੰ, ਜਿਹੜੇ ਲਿਖਣ ਜਾਣਦੇ ਨੇ, ਲੇਖਾ ਲਿਖਦੇ ਨੇ, ਔਰ ਉਹ ਲਿਖਿਆ ਹੋਇਆ ਧਰਮਰਾਜ ਵਿਚਾਰ ਕਰਦਾ। ਚਿੱਤਗੁਪਤ ਜਿਹੜਾ ਪੁੰਨ ਪਾਪ ਨੂੰ ਮੰਨਦਾ, ਚਿੱਤ ਮੰਨਦਾ ਪੁੰਨ ਪਾਪ ਨੂੰ। ਜਿੰਨਾ ਚਿਰ ਚਿੱਤ ਪੁੰਨ ਪਾਪ ਨੂੰ ਮੰਨਦਾ, ਉਹ ਲੇਖਾ ਲਿਖਦਾ। ਅਗਿਆਨਤਾ 'ਚ ਫਸਿਆ ਹੋਇਆ। ਬਸ ਉਹ ਲਿਖਿਆ ਲੇਖੇ ਤੇ ਵਿਚਾਰ ਹੁੰਦੀ ਹੈ, ਵਿਚਾਰ ਕਾਹਦੀ ਹੋਣੀ ਹੈ ਉਹ ਜਿਹਦੀ ਫੱਟੀ ਕਾਲੀ ਹੋ ਗਈ। ਸਾਰਾ ਲੇਖਾ ਹੀ ਗਲਤ ਹੈ, ਲੇਖਾ ਨਹੀਂ ਲਿਖਣਾ ਚਾਹੀਦਾ। ਲਿਖ ਲਿਖ ਧਰਮ ਵਿਚਾਰ।
ਗਾਵਹਿ Isher brahma devi ਸੋਹਣ ਸਦਾ ਸਵਾਰੇ।
ਗਾਵਹਿ Isher brahma devi. ਈਸ਼ਰ ਸ਼ਿਵਜੀ, ਬ੍ਰਹਮਾ, ਇਹਨਾਂ ਦੇ ਜਿਹੜੇ ਬ੍ਰਹਮਾ ਨੇ, ਬ੍ਰਹਮਾ ਪੰਡਤ ਨੂੰ ਇਹ ਕਹਿੰਦੇ ਨੇ ਵੈਸੇ, ਬਾਹਮਣ ਬ੍ਰਹਮਾ ਔਰ ਪੰਡਿਆ ਕਬ ਕੇ ਬਾਹਮਣ ਹੋਏ। ਇਹ ਤਾਂ ਬ੍ਰਹਮ ਗਿਆਨੀ ਇਹ, ਪਰ ਪਿੱਛੋਂ ਪੰਡਤ ਰੋਵੇ ਗਿਆਨ ਗਵਾਏ, ਗਿਆਨ ਗਵਾ ਲਿਆ ਫਿਰ ਰੋਂਦੇ ਫਿਰਦੇ ਨੇ। ਗਿਆਨ ਦੇ ਨਾਲ ਬ੍ਰਹਮ ਗਿਆਨੀ, ਗਿਆਨ ਨਹੀਂ ਬ੍ਰਹਮ ਗਿਆਨੀ ਕਾਹਦਾ, ਆਤਮ ਗਿਆਨੀ ਬ੍ਰਹਮ ਗਿਆਨੀ, ਆਤਮਾ ਦਾ ਗਿਆਨ। ਇਹ ਸਾਰੇ ਹੀ ਗਾਉਂਦੇ ਨੇ ਭਾਵ ਇਹ ਸਾਰੇ ਇਹਨਾਂ ਗੱਲਾਂ ਨੂੰ ਤਾਂ ਮੰਨਦੇ ਨੇ ਤੂੰ ਸਰਵ ਸ਼ਕਤੀਮਾਨ ਹੈ, ਸਰਵ ਵਿਆਪਕ ਹੈ, ਪਰ ਇਹਨਾਂ ਦਾ ਗਾਉਣਾ, ਸਾਰਿਆਂ ਦਾ ਗਾਉਣਾ ਔਰ ਭਗਤਾਂ ਦੇ ਗਾਉਣੇ 'ਚ ਫਰਕ ਹੈ। ਇਹ ਉਹਨੂੰ ਵੀ ਗਾਉਂਦੇ ਨੇ, ਪੂਰੇ ਕੁਝ ਹੋਰ ਰੱਖ ਕੇ ਗਾਉਂਦੇ ਨੇ। ਨਾਉ ਤਾਂ ਪਰਮੇਸ਼ਰ ਦਾ ਲੈਂਦੇ ਨੇ, ਸ਼ਿਵ ਜੀ ਦੇ ਭਗਤ ਮੂਹਰੇ ਸ਼ਿਵ ਜੀ ਨੂੰ ਰੱਖ ਲੈਂਦੇ ਨੇ, ਵਿਸ਼ਨੂੰ ਦੇ ਭਗਤ ਹੀ ਔਰ ਬ੍ਰਾਹਮਣ ਮੂਹਰੇ ਵਿਸ਼ਨੂੰ ਨੂੰ ਰੱਖ ਲੈਂਦੇ ਨੇ, ਦੇਹਧਾਰੀ ਨੂੰ ਰੱਖ ਲੈਂਦੇ। ਇਹ ਫਰਕ ਪੈ ਗਿਆ। ਗਾਉਂਦੇ ਨੇ ਉਹ ਮੂੰਹ ਤੋਂ ਇਹੀ ਕਹਿੰਦੇ ਨੇ ਸਰਵ ਸ਼ਕਤੀਮਾਨ, ਜੰਮਦਾ ਨਹੀਂ ਮਰਦਾ ਨਹੀਂ, ਇਹ ਵੀ ਮੰਨਦੇ ਨੇ। ਪ੍ਰੈਕਟੀਕਲੀ ਕੁਝ ਹੋਰ ਨੇ। ਅੱਜ ਸਿੱਖ ਵੀ ਪ੍ਰੈਕਟੀਕਲੀ ਕੁਝ ਹੋਰ ਨੇ। ਅਰਦਾਸ ਗੁਰੂਆਂ ਦੇ ਮੂਹਰੇ, ਨਾਨਕ ਦੇ ਮੂਹਰੇ, ਵਿਅਕਤੀ ਮੂਹਰੇ ਕਰਦੇ ਨੇ।
ਪੁਜਾਰੀ ਨਿਰਾਕਾਰ ਦੇ ਨੂੰ ਕਹਿੰਦੇ ਨੇ। ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਅਕਾਲ ਕੀ ਪੂਜਾ, ਜਿਹੜਾ ਅਕਾਲ ਹੈ ਉਹ ਤਾਂ ਫਿਰ ਜੋਤ ਹੁੰਦੀ ਹੈ। ਜੋਤ ਦਾ ਨਾ ਤਾਂ ਕੋਈ ਨਾਂ ਹੁੰਦਾ, ਨਾ ਕੋਈ ਰੰਗ ਰੂਪ ਹੁੰਦਾ। ਜਿਹਨੇ ਜਨਮ ਲਿਆ, ਚਾਹੇ ਉਹਦੇ ਵਿੱਚ ਲੀਨ ਹੋ ਗਿਆ, ਉਹ ਲੀਨ ਕਿਵੇਂ ਹੋਇਆ? ਲੀਨ ਉਹਨੂੰ ਜਪ ਕੇ, ਉਹਨੂੰ ਜਾਣ ਕੇ, ਉਹਨੂੰ ਸਮਝ ਕੇ, ਉਹਦੀ ਭਗਤੀ ਕਰਕੇ ਹੋਇਆ। ਜਿਹੜਾ ਲੀਨ ਹੋਇਆ ਉਹਨੂੰ ਨਹੀਂ ਜਪੀਦਾ ਹੁੰਦਾ। ਜਿਹੜਾ ਲੀਨ ਹੋਇਆ, ਜਿਹਨੇ ਉਹਨੂੰ ਜਪਿਆ ਉਹਨੂੰ ਜਪੀਦਾ ਹੁੰਦਾ। ਉਹੀ ਦਵਾਈ ਖਾਈਦੀ ਹੈ ਜਿਹਦੇ ਨਾਲ ਨਾਨਕ ਦੀ ਬਿਮਾਰੀ ਦੂਰ ਹੋਈ ਹੈ, ਉਸੇ ਦਵਾਈ ਨਾਲ ਆਪਣੀ ਹੋਣੀ ਹੈ ਦੂਰ, ਉਸੇ ਨਾਲ ਲਹਿਣੇ ਦੀ ਦੂਰ ਹੋਈ ਹੈ। ਗੁਰਬਾਣੀ ਤਾਂ ਇਹ ਉਪਦੇਸ਼ ਦਿੰਦੀ ਹੈ, ਅਸੀਂ ਕੁਝ ਹੋਰੇ ਕਰਨ ਲੱਗੇ। ਸਾਰੇ ਇਦਾਂ ਹੀ ਕਰਦੇ ਹੁੰਦੇ ਨੇ, ਅਸੀਂ ਵੀ ਉਵੇਂ ਹੀ ਕਰਨ ਲੱਗੇ। ਇਹ ਗਾਉਣੇ ਵਾਲਿਆਂ ਦੀ ਜਿਹੜੀ ਲਿਸਟ ਹੈ, ਅੱਗੇ ਆਊਗਾ। ਹਾਂ,
ਗਾਵਹਿ Isher brahma devi.
ਗਾਉਂਦੇ ਸਿੱਖ ਵੀ ਨੇ, ਬਾਣੀ ਪੜ੍ਹੀ ਜਾਂਦੇ ਨੇ, ਪ੍ਰੈਕਟੀਕਲੀ ਕੁਝ ਸ਼ਰਧਾ ਹੋਰ ਕਿਸੇ ਤੇ ਰੱਖਦੇ। ਪ੍ਰੈਕਟੀਕਲੀ ਸ਼ਰਧਾ ਗੁਰੂਆਂ ਤੇ ਹੈ, ਪੜ੍ਹੀ ਬਾਣੀ ਜਾਂਦੇ ਨੇ, ਬਾਣੀ ਦੇ ਅਰਥ ਕੁਛ ਨੇ, ਆਪ ਕੁਛ ਕਰਦੇ ਨੇ। ਨਹੀਂ,
ਗਾਵਹਿ Isher brahma devi ਸੋਹਣ ਸਦਾ ਸਵਾਰੇ।
Isher brahma devi ਦੇਵੀਆਂ ਦੇਵਤੇ ਬਣੇ ਹੋਏ ਨੇ। ਈਸ਼ਰ ਵੀ ਆਪਣੇ ਆਪ ਨੂੰ ਸ਼ਿਵ ਜੀ ਦੇ ਭਗਤ ਸ਼ਿਵ ਕਹਿਣ ਲੱਗ ਗਏ। ਕੋਈ ਵੀ ਰਾਜਾ ਆਪਣੇ ਆਪ ਨੂੰ ਈਸ਼ਰ ਕਹਿਣ ਲੱਗ ਗਿਆ, ਇੰਦਰ ਕਹਿਣ ਲੱਗ ਗਿਆ। ਫਿਰ ਵੀ ਉਹ ਗਾਹਾਂ ਕਿਸੇ ਨੂੰ ਪਾਉਂਦੇ ਨੇ, ਉਹਦਾ ਪੂਰਾ ਗਿਆਨ ਨਹੀਂ ਉਹਨਾਂ ਨੂੰ, ਕਿਹਨੂੰ ਪਾਉਂਦੇ ਨੇ। ਸੁਣੀ ਸੁਣਾਈ ਗੱਲ ਗਾਈ ਹੈ। ਸਾਰੇ ਜਾਣਦੇ ਨੇ ਨਿਰਾਕਾਰ ਹੈ, ਸਰਵ ਸ਼ਕਤੀਮਾਨ ਹੈ। ਉਹ ਕੀ ਹੈ? ਉਹ ਕੀ ਦਾ ਜਵਾਬ ਨਹੀਂ ਹੈ ਇਹਨਾਂ ਕੋਲ ਕਿਸੇ ਕੋਲ। ਉਹ ਕੀ ਹੈ ਉਹਦਾ ਗੱਲ ਵੱਖਰੀ ਹੋਈ, ਆਪਣਾ ਹੀ ਨਹੀਂ ਪਤਾ ਮੈਂ ਕੀ ਆ, ਜੋ ਮੈਂ ਕੀ ਆ ਇਹਦਾ ਨਹੀਂ ਪਤਾ। ਮੈਂ ਸਰੀਰ ਹਾਂ, ਅਜੇ ਤਾਂ ਇੱਥੋਂ ਨਹੀਂ ਨਿਕਲੇ। ਮੈਂ ਸਰੀਰ ਹਾਂ, ਇਸ ਤੋਂ ਇੱਥੋਂ ਨਹੀਂ ਨਿਕਲੇਗਾ ਤੁਰੇ। ਜਿੱਦਣ ਮੈਂ ਆਤਮਾ ਸਰੀਰ ਨਹੀਂ ਹਾਂ, ਇਹ ਤੁਰਨਗੇ, ਫਿਰ ਉਹ ਜਿੱਥੋਂ ਫਿਰ ਉਹਦੇ ਨਾਲ ਜੁੜ, ਫਿਰ ਸਮੁੰਦਰ ਨਾਲ ਜੁੜਨਗੇ। ਜਦੋਂ ਆਤਮਾ ਰੂਪੀ ਬੂੰਦ ਦਾ ਪਤਾ ਲੱਗ ਗਿਆ, ਫਿਰ ਸਮੁੰਦਰ ਤੱਕ ਦਾ ਖਿਆਲ ਆਊਗਾ ਵੀ ਸਮੁੰਦਰ ਵੀ ਇਹੋ ਜਿਹਾ ਹੀ ਹੁੰਦਾ। ਸਮੁੰਦਰ ਕਿਹਾ ਜਿਹਾ ਹੁੰਦਾ, ਬੂੰਦਾਂ ਬਹੁਤ ਸਾਰੀਆਂ ਅਨੰਤ ਇਕੱਠੀਆਂ ਕਰਕੇ ਇੱਕ ਥਾਂ ਕਰ ਲਈਏ, ਫਿਰ ਸਮੁੰਦਰ ਬਣ ਜਾਂਦਾ। ਸਮੁੰਦਰ ਸਾਬਤ ਸੂਰਤ ਜਿਹੜਾ ਇੱਕ ਹੈ ਉਹ ਬੂੰਦ, ਇੱਕ ਬੂੰਦ ਹੀ ਹੁੰਦਾ, ਇੱਕ ਸਮੁੰਦਰ ਨਹੀਂ ਹੁੰਦਾ। ਬੂੰਦਾਂ ਦੇ ਸਮੂਹ ਦਾ ਨਾਂ ਸਮੁੰਦਰ ਹੈ। ਸਮੁੰਦਰ ਨੂੰ ਵਿਰਾਟ ਰੂਪ ਕਿਹਾ। ਵਿਰਾਟ ਰੂਪ ਤੇ ਵੀ ਭੁਲੇਖਾ। ਕ੍ਰਿਸ਼ਨ ਨੇ ਆਪਣਾ ਵਿਰਾਟ ਰੂਪ ਦਿਖਾਇਆ, ਕ੍ਰਿਸ਼ਨ ਦਾ ਵਿਰਾਟ ਰੂਪ ਹੋ ਹੀ ਨਹੀਂ ਸਕਦਾ।
ਇੱਥੇ ਵੀ ਗਲਤੀ। ਆਹੀ ਗਾਉਂਦੇ ਨੇ, ਆਹੀ ਗਾਉਂਦੇ ਨੇ। ਕ੍ਰਿਸ਼ਨ ਦਾ ਵਿਰਾਟ ਰੂਪ ਕਿਵੇਂ ਹੋ ਜਾਊਗਾ? ਇੱਕ ਬੂੰਦ ਦਾ ਵਿਰਾਟ ਰੂਪ ਕੀ ਹੋ ਜਾਊਗਾ? ਬੂੰਦ ਨੇ ਤਾਂ ਵਿਰਾਟ ਰੂਪ ਚ ਸਮਾਉਣਾ ਹੈ, ਬੂੰਦ ਨੇ ਤਾਂ ਸਾਗਰ ਚ ਸਮਾਉਣਾ। ਹਾਂਜੀ।
ਗਾਵੇ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ।
ਦੇਵਤੇ ਨੇ ਬੈਠੇ ਉਹਦੇ ਨਾਲ ਸਭਾ ਦੇ ਵਿੱਚ ਇੰਦਰ ਬੈਠਾ, ਉਹ ਵੀ ਉਸਤਤੀ ਵਡਿਆਈ ਪਰਮੇਸ਼ਰ ਦੀ ਉਹ ਕਰਦਾ ਹੈ, ਪਰ ਪਰਮੇਸ਼ਰ ਬਾਰੇ ਗਿਆਨ ਕੋਈ ਨਹੀਂ। ਸੁਣੀ ਸੁਣਾਈ ਵਡਿਆਈ ਲੋਕ ਕਰੀ ਜਾਂਦੇ ਨੇ, ਸਾਰੇ ਹੀ ਕਰੀ ਜਾਂਦੇ ਨੇ, ਪਰ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਰੱਖਦੇ। ਬਾਣੀ ਅਸੀਂ ਪੜ੍ਹਦੇ ਹਾਂ, ਬਾਣੀ ਦੀ ਜਾਣਕਾਰੀ ਉਹ ਨਹੀਂ ਸਾਨੂੰ ਹੈ, ਬਾਣੀ ਕੀ ਕਹਿੰਦੀ ਇਹਦੀ ਸਮਝ ਹੀ ਨਹੀਂ ਹੈ। ਗੁਰਬਾਣੀ ਪੜ੍ਹਦੇ ਹਾਂ ਪਰ ਸਮਝ ਹੈ ਨਹੀਂ। ਜਾਣਕਾਰੀ ਗ੍ਰੰਥਾਂ 'ਚ ਲਿਖੀ ਹੁੰਦੀ ਹੈ, ਪਰ ਉਹਨੂੰ ਅਰਥਾਉਣ ਵੇਲੇ ਸਾਡੀਆਂ ਗਲਤੀਆਂ ਹੁੰਦੀਆਂ, ਸਮਝਣ ਵੇਲੇ ਗਲਤੀਆਂ ਪੈਂਦੀਆਂ। ਹਾਂ,
ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ।
ਸਿੱਧ ਸਮਾਧੀ ਅੰਦਰ ਗਾਉਂਦੇ ਨੇ ਕੇਵਲ, ਸਮਾਧੀ ਦੇ ਬਾਅਦ ਫਿਰ ਸਿੱਧ ਟੁੱਟ ਜਾਂਦਾ। ਜਿੰਨਾ ਚਿਰ ਸਿੱਧ ਸਮਾਧੀ 'ਚ ਬੈਠਦਾ ਓਨਾ ਚਿਰ ਭਗਤੀ ਹੈ, ਉਹ ਵੀ ਜੇ ਉਹਦੀ ਸਮਾਧੀ ਲੱਗੇ ਤਾਂ। ਜੇ ਸਮਾਧੀ ਲਾਉਣ ਵਾਸਤੇ ਬੈਠੇ, ਜੇ ਪਖੰਡ ਵਾਸਤੇ ਬੈਠੇ ਫਿਰ ਗੱਲ ਅਲੱਗ ਹੈ। ਜੇ ਸਿੱਧ ਇਮਾਨਦਾਰੀ ਨਾਲ ਸਮਾਧੀ ਲਾਉਣ ਵਾਸਤੇ ਬੈਠਾ, ਜਿੰਨਾ ਚਿਰ ਵਾਸਤੇ ਸਿੱਧ ਸਮਾਧੀ ਅੰਦਰ ਬੈਠਦਾ ਓਨਾ ਚਿਰ ਗਾਉਂਦਾ, ਬਾਕੀ ਟੁੱਟ ਜਾਂਦਾ। ਜਿਹੜਾ ਕਦੇ ਜੁੜਿਆ ਕਦੇ ਟੁੱਟ ਗਿਆ, ਉਹ ਕਿਤੇ ਵੀ ਨਹੀਂ ਪਹੁੰਚ ਸਕਦਾ। ਜਿੰਨਾ ਚਿਰ ਸਵਾਸ ਸਵਾਸ ਨਹੀਂ ਜਪਦਾ ਉਹਦੇ ਨਾਲ ਜੁੜਿਆ ਨਹੀਂ ਰਹਿੰਦਾ, ਹਰ ਵਕਤ ਨਹੀਂ ਜੁੜਿਆ ਰਹਿੰਦਾ। ਆਠ ਪਹਿਰ ਆਰਾਧੇ ਵਾਲੀ ਗੱਲ ਜਿੰਨਾ ਚਿਰ ਅਵਸਥਾ ਨਹੀਂ ਬਣਦੀ ਓਨਾ ਚਿਰ ਪੱਲੇ ਕੁਝ ਪੈਂਦਾ ਹੀ ਨਹੀਂ। ਬਾਕੀਆਂ ਦੇ ਸੰਤ ਮਾਲਾ ਫੇਰਦੇ ਨੇ, ਕੁਝ ਟਾਈਮ ਖਾਤਰ ਫੇਰਦੇ ਨੇ, ਬਸ ਫਿਰ ਉਹੀ ਦੁਨੀਆ ਵੀ ਗੱਲ। ਇਹ ਭਗਤੀਆਂ ਨਹੀਂ ਹਨ, ਖੰਡਨ ਕੀਤੀਆਂ ਹੋਈਆਂ। ਭਗਤੀ ਏਦਾਂ ਨਹੀਂ ਹੁੰਦੀ। ਭਗਤੀ ਤਾਂ ਉੱਠਦਿਆਂ ਬਹਿੰਦਿਆਂ ਹਰ ਨਾਮ ਤੇ ਆਏ, ਕੰਮ ਕਰਦਾ ਵੀ ਜੁੜਿਆ ਹੋਇਆ, ਕੁਝ ਕਰਦਾ ਵੀ ਜੁੜਿਆ ਹੋਇਆ, ਕੁਝ ਨਾ ਕਰਦਾ ਵੀ ਜੁੜਿਆ ਹੋਇਆ, ਮਨ ਕਰਕੇ ਜੁੜਿਆ ਹੋਇਆ।
ਗਾਵਨ ਜਤੀ ਸਤੀ ਸੰਤੋਖੀ,
ਜਤੀ ਨੇ, ਸਤੀ ਨੇ, ਸੰਤੋਖੀ ਨੇ ਦੁਨੀਆ ਬੜੀ ਇੱਜ਼ਤ ਕਰਦੀ ਹੈ।
ਗਾਵੇ ਵੀਰ ਕਰਾਰੇ।
ਜਤੀਆਂ ਦੀ, ਸਤੀਆਂ ਦੀ, ਸੰਤੋਖੀਆਂ ਦੀ। ਸਤੀ ਕਹਿੰਦੇ ਨੇ ਸਤਵਾਦੀ, ਜਿਵੇਂ ਹਰੀਸ਼ ਚੰਦਰ, ਸੱਚ ਬੋਲਣਾ। ਸੱਚ ਦਾ ਗਿਆਨ ਨਹੀਂ ਬੋਲਣਾ ਕੀ ਹੈ, ਸਾਰੇ ਠੱਗੇ ਗਏ। ਸਤੀ ਦੇ ਗਿਆਨ ਨੇ ਠਗੌਰੀ ਦੇ ਵਿੱਚ ਪਾਤਾ। ਜਿਹੜਾ ਗੁਰਬਾਣੀ ਦਾ ਗਿਆਨ ਹੈ ਇਹ ਵੀ ਸੱਚ ਦਾ ਗਿਆਨ, ਇਹਨੂੰ ਠੱਗ ਨਹੀਂ ਸਕਦਾ ਕੋਈ। ਸਾਰੇ ਗਿਆਨ ਠੱਗੇ ਗਏ।
ਉਹ ਤੇ ਪੈਦਾ ਲੈ ਲਿਆ, ਸਾਰੇ ਰਾਜ ਲੈ ਲਿਆ ਉੱਥੇ ਹਰੀਚੰਦਰ ਤੇ ਠੱਗੀ ਮਾਰ ਲਈ ਨਾ। ਇਸ ਕਰਕੇ ਉਹ ਸਾਰੇ ਗਿਆਨ ਠੱਗੀ ਵਾਲੇ ਛਡਾ ਤੇ ਗੁਰਮਤਿ ਨੇ। ਗਿਆਨਾਂ 'ਚ ਕਮੀ ਹੈ, ਠੱਗਾਂ ਦੇ ਬਣਾਏ ਤੇ ਠੱਗੀ ਮਾਰ ਲਈ। ਆਪ ਕਿਸੇ ਨੂੰ ਸਾਧ ਬਚਨ ਦਿੰਦਾ ਨਹੀਂ, ਦੂਏ ਤੋਂ ਬਚਨ ਲੈ ਕੇ ਠੱਗੀ ਮਾਰਦਾ। ਕਿਤੇ ਸਾਧ ਨੇ ਬਚਨ ਦਿੱਤਾ ਹੋਵੇ ਕਿਸੇ ਨੂੰ ਰਿਕਾਰਡ ਨਹੀਂ, ਕਿਸੇ ਰਿਸ਼ੀ ਮੁਨੀ ਨੇ ਆਪ ਬਚਨ ਦਿੱਤਾ ਹੋਵੇ ਕਿਤੇ ਰਿਕਾਰਡ ਨਹੀਂ। ਕਿਉਂ ਨਹੀਂ ਸੀ ਦਿੰਦੇ ਬਚਨ? ਉਹਨਾਂ ਨੂੰ ਪਤਾ ਕਿ ਠੱਗੀ ਮਾਰ ਲੂ। ਸ਼ਿਵ ਜੀ ਨੇ ਬਚਨ ਦਿੱਤਾ, ਠੱਗੀ ਵੱਜ ਗਈ ਕੜਾ ਭਸਮਾਸੁਰ ਨੂੰ। ਇਹ ਬਚਨ ਜਿਹੜੇ ਲੈਣੇ ਵਾਲੇ ਨੇ ਸਭ ਠੱਗਾਂ ਦੀ ਇਹ ਹੈ, ਇਹ ਸ਼ਰਾਰਤੀ, ਇਹ ਭਗਤੀ ਨਹੀਂ ਹੈ। ਰਾਜੇ ਦਸ਼ਰਥ ਤੋਂ ਬਚਨ ਲੈ ਕੇ ਠੱਗੀ ਮਾਰ ਲਈ, ਸਾਰਾ ਘਰ ਉਜਾੜਤਾ। ਪਿਛਲੇ ਰਿਕਾਰਡ ਦੀ ਕਮੀ ਦੇਖ ਕੇ ਛੜਾਈ ਹੈ ਇਹ ਭਗਤੀ, ਇਹ ਭਗਤੀ ਨਹੀਂ ਹੈ, ਇਹ ਬੇਵਕੂਫ ਬਣਾਉਣ ਦੀ ਗੱਲ ਹੈ। ਭਗਤੀ ਬੇਵਕੂਫ ਬਣਾਉਂਦੀ ਹੈ ਜਿਹੜੀ, ਉਹ ਨਹੀਂ ਕਰੀਦੀ ਹੁੰਦੀ। ਭਗਤੀ ਗਿਆਨਵਾਨ ਬਣਾਉਂਦੀ ਹੈ, ਉਹ ਕਰੀਦੀ। ਜੈ ਗਿਆਨ ਤੈ ਧਰਮ ਹੈ। ਗਿਆਨ ਪ੍ਰਚੰਡ ਹੋਵੇ, ਗਿਆਨ ਪ੍ਰਚੰਡ ਹੋਵੇ, ਠੱਗੀ ਕਿਵੇਂ ਮਾਰ ਲੂ? ਘਟ ਘਟ ਕੇ ਅੰਤਰ ਕੀ ਜਾਣਨ ਵਾਲਾ ਗਿਆਨ ਹੋਵੇ, ਠੱਗੀ ਕਿਵੇਂ ਮਾਰ ਲੂ? ਹਾਂਜੀ।
ਗਾਵਨ ਪੰਡਤ ਪੜਨ ਰਖੀਸ਼ਵਰ ਜੁਗ ਜੁਗ ਵੇਦਾਂ ਨਾਲੇ।
ਗਾਵਨ ਪੰਡਤ ਪੜਨ ਰਖੀਸਰ, ਪੰਡਤ ਨੇ ਪੜ੍ਹਦੇ ਨੇ, ਵੇਦ ਪੜ੍ਹਦੇ ਨੇ, ਵੇਦ ਪੜ੍ਹੇ ਪੜ੍ਹ ਪੰਡਤ ਮੋਏ। ਰਿਸ਼ੀ ਮੁਨੀ ਪੜ੍ਹਦੇ ਨੇ, ਰਖੀਸਰ ਪੜ੍ਹਦੇ ਨੇ, ਪ੍ਰਾਪਤੀ ਕੁਛ ਨਹੀਂ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਖੋਜਦੇ ਰਹੇ ਨੇ, ਪ੍ਰਾਪਤੀ ਨਹੀਂ। ਸੋ ਅੰਮ੍ਰਿਤ ਗੁਰ ਤੇ ਪਾਇਆ। ਜੇ ਰਿਸ਼ੀਆਂ ਮੁਨੀਆਂ ਤੋਂ ਅੰਮ੍ਰਿਤ ਰਿਸ਼ੀਆਂ ਮੁਨੀਆਂ ਨੇ ਪਾਇਆ ਹੁੰਦਾ, ਗੁਰੂ ਅਮਰਦਾਸ ਨੂੰ ਵੀ ਮਿਲ ਜਾਂਦਾ ਉਹਨਾਂ ਤੋਂ। ਉਹਨਾਂ ਦੇ ਮਗਰੇ ਰਹੇ ਨੇ, ਤਾਂ ਕਹਿ ਰਹੇ ਨੇ ਵੀ ਖੋਜਦੇ ਰਹੇ ਨੇ, ਮਿਲਿਆ ਨਹੀਂ ਉਹਨਾਂ ਨੂੰ। ਉਹੀ ਵਿਚਾਰਧਾਰਾ ਸੀ, ਉਹ ਤੀਰਥਾਂ ਤੂਰਥਾਂ ਦੀ ਵਿਚਾਰਧਾਰਾ ਉਹਨਾਂ ਦੀ ਹੋਈ ਹੈ। ਉਹਨਾਂ ਨੇ ਜੀ ਕਿਹਾ ਵੀ ਮੈਨੂੰ ਮਿਲਿਆ ਨਹੀਂ, ਕੀ ਅੱਜ ਸਾਡੇ ਕੁਝ ਮਿਲਦਾ? ਹਜ਼ੂਰ ਸਾਹਿਬ ਜਾਏ ਤੇ ਅੰਮ੍ਰਿਤਸਰ ਜਾਏ ਤੇ ਜਾਂ ਹੋਰ ਕਿਤੇ ਜਾਏ ਤੇ ਨਨਕਾਣਾ ਸਾਹਿਬ ਜਾਏ ਤੇ ਮਿਲਦਾ ਕੁਝ? ਉਸੇ ਰੇਂਜ ਵਿੱਚ ਹੈ ਸਭ ਕੁਝ ਸਾਡਾ ਵੀ। ਉਦੋਂ ਹੈ ਨਹੀਂ ਸੀ, ਨਵਾਂ ਬਣਿਆ ਨਾ, ਨਵਾਂ ਬਣਿਆ ਵੀ ਉਸੇ ਰੇਂਜ ਚ ਆ ਗਿਆ ਇਹ ਸਾਰਾ। ਉਹੀ ਸਾਰੀਆਂ ਗੱਲਾਂ, ਉਹੀ ਦਫਾ ਇਹਨਾਂ ਤੇ ਲਾਗੂ ਹੈ ਜਿਹੜੀ ਉਹਨਾਂ ਦੇ ਤੀਰਥ। ਕਿਉਂ ਛੱਡੇ ਤੇ ਤੀਰਥ? ਮਿਲਦਾ ਕੁਝ ਨਹੀਂ ਸੀ, ਛੱਡੇ ਸੀ ਨਾ। ਜੇ ਇੱਥੋਂ ਨਹੀਂ ਮਿਲਦਾ ਵੀ ਛੱਡ ਦਿਓ, ਜਿਹਨੂੰ ਚਾਹੀਦਾ ਕੋਈ ਛੱਡ ਦਿਓ, ਜਿਹਨੂੰ ਨਹੀਂ ਚਾਹੀਦਾ ਜਾਂਦੇ ਰਹੋ। ਜਿਹਨੂੰ ਕੋਈ ਚਾਹੀਦਾ ਉਹ ਛੱਡ ਦਿਓ, ਜਿਹਨੇ ਸਿੱਖ ਬਣਨਾ ਛੱਡ ਦਿਓ, ਜਿਹਨੇ ਨਹੀਂ ਬਣਨਾ ਕਰਦੇ ਰਹੋ।
ਨਹੀਂ ਜਾਣਾ ਕਰਦੇ ਰਹੋ। ਇਹ ਸ਼ਰਧਾ ਦੀ ਭਗਤੀ ਹੈ। ਸ਼ਰਧਾ ਦੀ ਭਗਤੀ ਬੇਵਕੂਫ ਬਣਾਉਂਦੀ ਹੁੰਦੀ ਹੈ। ਸ਼ਰਧਾ ਨਹੀਂ ਕਰਨ ਵਾਲੀ ਚੀਜ਼ ਹੈ, ਹੋਰ ਕੁਝ ਨਹੀਂ। ਸ਼ਰਧਾ ਠੱਗੀ ਹੈ, ਕੋਰੀ ਚਿੱਟੀ ਠੱਗੀ, ਕੁਛ ਨਹੀਂ।
ਗਾਵੇ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਇਆਲੇ।
ਗਾਵੇ ਮੋਹਣੀਆਂ ਮਨਮੋਹਨ, ਮੋਹਣੀ ਰੂਪ ਧਾਰਿਆ ਨਾ ਵਿਸ਼ਨੂੰ ਨੇ, ਇਸਤਰੀ ਮਨਮੋਹਨ ਮਨ ਨੂੰ ਮੋਹਣ ਵਾਲੀ ਪ੍ਰਭਾਵ। ਸੁਰਗ ਮੱਛ ਪਿਆਲੇ, ਸੁਰਗ ਦੇ ਵਿੱਚ ਸਾਰੇ ਗਾਉਂਦੇ ਨੇ। ਪਤਾਲ 'ਚ ਜਿੰਨੇ ਜਾਨਵਰ ਨੇ, ਪਾਣੀ ਦੇ ਜਾਨਵਰ, ਚਾਹੇ ਸੁਰਗ 'ਚ ਨੇ, ਚਾਹੇ ਜਲ 'ਚ ਨੇ, ਥਲ 'ਚ ਨੇ। ਅਸਲ ਜਲ ਦੇ ਜਿਹੜੇ ਜੀਵ ਨੇ, ਜਦੋਂ ਥਲ ਤੇ ਜੀਵ ਆਇਆ ਨਾ, ਥਲ ਦੇ ਉੱਤੇ ਧਰਤੀ ਤੇ, ਇਹ ਜਲ ਨਾਲੋਂ ਚੰਗੀ ਅਵਸਥਾ ਹੈ। ਸੁਰਗ ਮੱਛ ਪਿਆਲੇ, ਪਿਆਲ ਨੂੰ ਨਰਕ ਕਿਹਾ ਹੋਇਆ। ਜਿੱਥੇ ਵੀ ਆਇਆ ਹੈ, ਪਰ ਪਿਆਲ ਨੀਵਾਂ ਡੂੰਘੀ ਜਗ੍ਹਾ ਉਹਨੂੰ ਵੀ ਕਿਹਾ, ਤੇ ਸੁਣਦਾ ਕੁਛ ਨਹੀਂ ਹੈ। ਆਵਾਜ਼ ਨਹੀਂ ਸੁਣਦੀ ਪਰ ਉੱਥੇ ਨਾ ਗਿਆਨ ਨਹੀਂ ਹੈ। ਪਿਆਲ ਨੂੰ ਜਿਹੜਾ ਹੈ ਨਰਕ ਕਿਹਾ ਹੈ। ਥੱਲੇ ਚਲੇ, ਥੱਲੇ ਦੀਆਂ ਜੂਨੀਆਂ ਨੇ ਪਾਣੀ 'ਚ, ਉੱਤੇ ਦੀਆਂ ਜੂਨੀਆਂ ਨੂੰ ਚੰਗਾ ਕਿਹਾ ਹੈ। ਸੁਰਗ ਦਾ ਮਤਲਬ ਉਹ ਤਾਂ ਸਵਾ ਘਰ ਹੁੰਦਾ, ਇਹਨਾਂ ਵਾਲਾ ਸੁਰਗ ਜਿਹੜਾ ਇਹਨਾਂ ਵਾਲਾ ਸੁਰਗ। ਹੋਰ ਇਹ ਧਰਤੀ ਤੋਂ ਉੱਪਰ ਸੁਰਗ ਕਿਤੇ ਨਹੀਂ, ਹੋਰ ਕਿਤੇ ਸੁਰਗ ਤਾਂ ਮੰਨਦੀ ਨਹੀਂ ਬਾਣੀ। ਸੁਰਗ ਤਾਂ ਹਿਰਦਾ ਹੁੰਦਾ ਹੈ, ਸਵੈ ਘਰ, ਨਿਜ ਘਰ, ਆਤਮਾ ਦਾ ਘਰ। ਆਤਮਾ ਦਾ ਘਰ ਜਿਹੜਾ ਆ ਬਣਾਇਆ ਹੈ ਨਾ ਇਸ ਸੰਸਾਰ 'ਚ, ਪੱਕਾ ਘਰ ਨਹੀਂ, ਕੱਚਾ ਘਰ ਹੈ। ਸਰੀਰ ਵੀ ਕੱਚਾ ਘਰ ਹੈ। ਇਹ ਤਾਂ ਘਰ ਆਪਾਂ ਸਰੀਰ ਵਾਸਤੇ ਬਣਾਏ ਨੇ ਨਾ, ਅਸਲੀ ਘਰ ਦਾ ਸਰੀਰ ਇਹ ਹੈ ਨਾ, ਇਹ ਤਾਂ ਕੱਚਾ, ਕਾਚੀ ਗਾਗਰ ਪਵਨ ਕਾ ਥੰਮਾ। ਹਾਂਜੀ,
ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ।
ਜਿੰਨੇ ਰਤਨ ਨੇ ਤੇਰੇ ਉਪਾਏ ਹੋਏ, ਰਤਨ ਉਪਾਏ ਹੋਏ ਨੇ, ਚੰਗੇ ਗਿਆਨਵਾਨ ਨੇ। ਰਤਨ ਦਾ ਮਤਲਬ ਆ ਮਤਲਬ ਹੈ ਨਹੀਂ ਹੈ। ਹਾਂ, ਰਤਨ ਜਿਵੇਂ ਆਪਾਂ ਰਤਨ ਦਾ ਪੁਰਸਕਾਰ ਦਿੰਦੇ ਹਾਂ, ਜਿਹਨਾਂ ਨੂੰ ਚੰਗੇ ਚੰਗੇ ਆਦਮੀ ਕਹੀਏ, ਭਗਤਾਂ ਦੀ ਸ਼੍ਰੇਣੀ 'ਚ ਨਾ ਆਉਣ, ਇਹਨਾਂ ਤੋਂ ਵੱਖਰੇ ਹੋਣ, ਦੇਵੀ ਦੇਵਤਿਆਂ ਨੂੰ ਖੰਡਨ ਕਰਨ, ਜਿਵੇਂ ਗਿਰਧਰ ਕਬੀਰ ਆਇਆ, ਉਹਨਾਂ ਨੂੰ ਤਾਂ ਮੰਨਦਾ ਨਹੀਂ, ਭਗਤ ਵੀ ਹੈ ਨਹੀਂ।
ਭਗਤ ਹੈ ਨਹੀਂ ਇਹਨਾਂ ਨੂੰ ਮੰਨਦਾ ਨਹੀਂ, ਬੁੱਲਾ ਭਗਤ ਹੈ ਨਹੀਂ ਇਹਨਾਂ ਨੂੰ ਮੰਨਦਾ ਨਹੀਂ, ਪਖੰਡਵਾਦ ਵਾਲੇ ਧਰਮ ਨੂੰ ਮੰਨਦਾ ਨਹੀਂ, ਪਖੰਡਵਾਦ ਵਾਲੇ ਧਰਮ ਨੂੰ ਮੰਨਦਾ ਨਹੀਂ, ਪਰ ਪੂਰਾ ਗਿਆਨ ਹੈ। ਇਹ ਵਿਚਾਲੇ ਆ ਕੇ ਰਤਨਾ। ਆਦਮੀ ਤਾਂ ਚੰਗੇ ਨੇ, ਇਕਬਾਲ ਹੈ ਰਤਨਾ ਚ ਆ ਗਿਆ, ਖਰੇ ਨੇ ਆਦਮੀ, ਪਰ ਪੂਰੇ ਸੱਚ ਦਾ ਗਿਆਨ ਉਹਨਾਂ ਦੇ ਪਖੰਡਵਾਦ ਤੋਂ ਪ੍ਰਭਾਵਿਤ ਨਹੀਂ ਹਨ। ਆਖਿਰ ਕੱਟੂ ਜਿਹੜਾ ਆਦਮੀ ਪਖੰਡਵਾਦ ਨੂੰ ਬੁੱਧੀ ਤਾਂ ਉਹਦੀ ਵਧੀਆ ਹੈ, ਤੀਕਸ਼ਣ ਹੈ ਹੀ, ਬੁੱਧੀ ਤਾਂ ਤੀਕਸ਼ਣ ਹੈ ਹੀ ਉਹਦੀ।
ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ।
ਯੋਧੇ ਨੇ ਉਹ ਵੀ ਸ਼ਕਤੀ ਲੈ ਰਹੇ ਨੇ ਤੈਨੂੰ। ਜੋਧ ਮਹਾਬਲ ਸੂਰਾ ਜਿਹੜੇ ਸ਼ਕਤੀ ਮੰਗਦਾ ਯੋਧਾ ਕੀ ਤੋਂ ਮੰਗਦਾ? ਆਖਣ ਜ਼ੋਰ ਕੁਝ ਮੰਗਦੇ ਨੇ ਜ਼ੋਰ।
ਗਾਵੇ ਕਿਸੇ ਥਾਂ।
ਜੋਧ ਮਹਾਬਲ ਸੂਰਾ ਕੋਈ ਤਾਣ ਮੰਗਦੇ ਨੇ, ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਤੈਨੂੰ ਸ਼ਕਤੀਸ਼ਾਲੀ ਜਾਣ ਕੇ ਤੇਰੇ ਤੋਂ ਸ਼ਕਤੀ ਹੋਰ ਮੰਗਦੇ। ਜੋਧ ਮਹਾਬਲ ਸੂਰ ਵੀ ਤੇਰੇ ਤੇ ਰੱਖਦੇ ਨੇ। ਜੰਗ 'ਚ ਜਾਂਦੇ ਨੇ, ਮੇਰੀ ਫਤਿਹ ਕਰੀ ਤੇ ਆਉਂਦੇ ਨੇ। ਅਖਾੜੇ 'ਚ ਜਾਂਦੇ ਨੇ ਪਹਿਲਵਾਨ, ਕਿਹਨੂੰ ਕਰਦੇ ਨੇ ਨਮਸਕਾਰ? ਤੈਨੂੰ ਹੀ ਕਰਦੇ ਨੇ ਅਸਲ 'ਚ, ਮੈਨੂੰ ਬਲ ਬਖਸ਼ੀ। ਹਰ ਕੋਈ ਜਾਂਦਾ ਹੈ, ਤੈਨੂੰ ਤੇ ਆਉਂਦਾ ਜਾ, ਚਾਹੇ ਆਪਣੇ 'ਚ ਹੁੰਦੀ ਹੈ ਉਹਦੇ ਸਭ ਕੁਝ, ਫੇਰ ਵੀ ਤੈਨੂੰ ਤੇ ਆਉਂਦਾ, ਪਰ ਚਾਹੇ ਤੇਰੇ ਬਾਰੇ ਕੋਈ ਜਾਣਦਾ ਨਹੀਂ।
ਗਾਵਹਿ ਖਾਣੀ ਚਾਰੇ।
ਚਾਰੇ ਖਾਣੀਆਂ ਗਾਉਂਦੀਆਂ ਨੇ ਤੈਨੂੰ, ਚਾਰੇ ਖਾਣੀਆਂ ਦੀ ਜੀਭ ਗਾਉਂਦੇ, ਚਾਰੇ ਖਾਣੀਆਂ ਜੇ ਗਾਉਂਦੀਆਂ ਨੇ ਤਾਂ ਚਾਰੇ ਖਾਣੀਆਂ ਨੂੰ ਗਿਆਨ ਵੀ ਮਿਲਦਾ। ਚਾਰੇ ਖਾਣੀਆਂ ਤੇ ਜੀਵ ਜੁੜੇ ਨੇ, ਜੇ ਜੁੜਿਆ ਨਹੀਂ ਹੋਇਆ ਤਾਂ ਆਦਮੀ ਨਹੀਂ ਜੁੜਿਆ ਹੋਇਆ। ਆਪਣੇ ਅੰਤਰਾਤਮਾ ਨਾਲ ਆਦਮੀ ਨਹੀਂ ਜੁੜਿਆ ਹੋਇਆ, ਮਨਮੁਖ ਨਹੀਂ ਜੁੜਿਆ ਹੋਇਆ, ਬਾਕੀ ਚਾਰੇ ਖਾਣੀਆਂ ਜੁੜੀਆਂ ਹੋਈਆਂ। ਇਸ ਕਰਕੇ ਆਪਣੀ ਆਪਣੀ ਪੌੜੀ ਹਰ ਕੋਈ ਚੜ੍ਹੀ ਜਾਂਦਾ, ਆਦਮੀ ਇਸ ਪੌੜੀ ਤੋਂ ਆ ਕੇ ਚੁੱਕ ਜਾਂਦਾ। ਇਹ ਜੂਨ ਖਤਰਨਾਕ ਹੈ, ਸਰਬ ਸ੍ਰੇਸ਼ਟ ਜੂਨ ਹੈ, ਖਤਰਨਾਕ ਵੀ ਹੈ। ਖਤਰਨਾਕ ਕਿਉਂ ਹੈ? ਇਹਨੂੰ ਹੁਣ ਇੰਨੀ ਅਕਲ ਹੈ, ਆਪਣੀ ਅਕਲ ਨਾਲ ਉਲਝ ਕੇ ਪੈਂਦਾ ਨਾ, ਅਕਲ ਪੂਰੀ ਹੈ ਨਹੀਂ, ਬਾਕੀ ਜਾਨਵਰਾਂ ਨਾਲੋਂ ਜ਼ਿਆਦਾ, ਬਾਕੀਆਂ ਨਾਲੋਂ ਜ਼ਿਆਦਾ ਨੂੰ ਸਮਝ ਕੇ ਆਪਣੇ ਆਪ ਨੂੰ ਪੂਰੀ ਸਮਝ ਲਿਆ ਨੇ। ਬਹੁਤੇ ਲੋਕ ਬਾਗੀ ਵੀ ਹੋ ਗਏ ਪਰਮੇਸ਼ਰ ਦੇ, ਕਹਿੰਦੇ ਹੁੰਦਾ ਹੀ ਕੁਛ ਨਹੀਂ, ਉਹ ਆਦਮੀ ਹੈ ਜੋ ਕੁਛ ਹੈ।
ਥੋੜੀ ਅਕਲ ਖਤਰਨਾਕ ਹੁੰਦੀ ਹੈ। ਇਹ ਗੱਲ ਜਿਹੜੇ ਸਿਆਣੇ ਅੰਗਰੇਜ਼ ਨੇ ਉਹਨਾਂ ਨੇ ਵੀ ਮੰਨੀ। ਉਹ ਜਿਹੜੇ ਇਹ ਗੱਲ ਮੰਨਦੇ ਨੇ, ਇਹ little knowledge is a dangerous thing, ਉਹ ਰਤਨ ਨੇ। ਉਹ ਵੀ ਜਿਹੜੇ ਫਿਲਾਸਫੀ ਜਾਣਦੇ ਨੇ, ਇਹਨਾਂ ਨੇ ਸੱਚੀਆਂ ਗੱਲਾਂ ਕਹੀਆਂ, ਉਹ ਵੀ ਰਤਨ ਨੇ। ਪੂਰਾ ਗਿਆਨ ਚਾਹੇ ਨਹੀਂ ਹੈ, ਉਹ ਰਤਨ ਨੇ ਉਹ ਵੀ। ਜੇ ਉਹਨਾਂ ਨੂੰ ਗੁਰੂ ਮਿਲ ਜਾਂਦਾ ਪੂਰਾ ਗਿਆਨ ਹੋ ਸਕਦਾ ਸੀ, ਪੂਰੇ ਗੁਰ ਕਾ ਉਪਦੇਸ਼ ਮਿਲ ਜਾਂਦਾ ਪੂਰਾ ਗਿਆਨ ਹੋ। ਜਿੰਨਾ ਚਿਰ ਕਬੀਰ ਨੂੰ ਪੂਰਾ ਗਿਆਨ ਨਹੀਂ ਮਿਲਿਆ, ਓਨਾ ਚਿਰ ਕਬੀਰ ਰਤਨ ਹੈ। ਕੌਡੀ ਤੋਂ ਪ੍ਰਭਾਵਿਤ ਨਹੀਂ ਜਿਹੜਾ ਹੁੰਦਾ, ਉਹ ਰਤਨ ਹੈ। ਜੀਵਨ ਨੂੰ ਕੌਡੀ ਨਾਲੋਂ ਵੱਧ ਕੀਮਤ ਸਮਝਦਾ ਆਪਣੇ ਜੀਵਨ ਦੀ, ਉਹ ਰਤਨ ਹੈ। ਮਾਇਆ ਤੋਂ ਪ੍ਰਭਾਵਿਤ ਹੋ ਕੇ ਆਪਣਾ ਟਾਰਗੇਟ ਨਹੀਂ ਛੱਡਦਾ। ਨਹੀਂ ਕਬੀਰ ਨੇ ਛੱਡਿਆ ਟਾਰਗੇਟ। ਜਿਹਨੂੰ ਆਪਣੀ ਕੀਮਤ ਦਾ ਪਤਾ ਮੈਂ ਰਤਨ ਆ, ਇਹ ਕੌਡੀ ਹੈ ਸੰਸਾਰ, ਉਹ ਰਤਨ ਹੈ। ਹੀਰਾ ਜਨਮ ਅਮੋਲ ਹੈ। ਇਹ ਜਨਮ ਹੀਰਾ, ਉਹ ਜਿਹੜਾ ਨਿਰਾਕਾਰੀ ਜਨਮ ਉਹ ਰਤਨ ਹੈ। ਹੀਰੇ ਨਾਲੋਂ ਰਤਨ ਦੀ ਕੀਮਤ ਜ਼ਿਆਦਾ ਹੁੰਦੀ। ਰਤਨ ਜਨਮ ਜਿਨ ਖਟਿਆ ਭਲੇ ਸੇ ਵਣਜਾਰੇ। ਜਨਮ ਰਤਨ ਜਿਨ ਖਟਿਆ ਭਲੇ ਸੇ ਵਣਜਾਰੇ। ਗੁਰੂ ਅਮਰਦਾਸ ਜੀ ਕਹਿੰਦੇ ਗ੍ਰੰਥ ਸਾਹਿਬ ਚ, ਉਹ ਰਤਨ ਹੈ। ਆ ਜਿਹੜਾ ਸਰੀਰ ਕਰਕੇ ਜਨਮ ਹੈ ਹੀਰਾ, ਫਿਰ ਉਹਦੇ ਨਾਲੋਂ ਘੱਟ ਹੈ, ਪਰ ਹੈ ਤਾਂ ਇਹ ਵੀ ਕੀਮਤੀ। ਹਾਂ, ਔਰ ਸੰਸਾਰ ਕੀ ਹੈ? ਸੰਸਾਰ ਕੌਡੀ ਹੈ। ਜੇ ਰਤਨ ਜਨਮ ਖੋ ਲਿਆ ਸਰੀਰ ਵੱਟੇ, ਫਿਰ ਸਰੀਰ ਵੀ ਕੌਡੀ ਹੋ ਹੈ। ਜੇ ਸਰੀਰ ਕਾਰਨ ਰਤਨ ਜਨਮ ਖੋਇਆ ਗਿਆ ਨਾ, ਫਿਰ ਇਹ ਕੌਡੀ ਹੋਈ ਹੈ। ਕੌਡੀ ਬਦਲੇ ਜਾਏ ਰੇ, ਕੌਡੀ ਬਦਲੇ ਜਾਏਗਾ, ਕੌਡੀ ਹੋ ਰਹੇਗੀ। ਇਹਦੀ ਕੀਮਤ ਕੀ ਪਾਈ? ਕੌਡੀ। ਜਿਹੜੇ ਗੁਰਮਤਿ ਨੂੰ ਨਹੀਂ ਸਮਝਦੇ, ਗੁਰਮਤਿ ਨੂੰ ਨਹੀਂ ਗ੍ਰਹਿਣ ਕਰਦੇ, ਉਹਨਾਂ ਦਾ ਸਰੀਰ ਕੌਡੀ ਹੈ ਬਸ। ਕੌਡੀ ਬਰਾਬਰ ਕੀਮਤ ਪਾਈ ਉਹਨਾਂ ਨੇ ਆਪਣੇ ਸਰੀਰ ਦੀ, ਆਪਣੇ ਜਨਮ ਦੀ। ਕਿੰਨੇ ਸਿਆਣੇ ਨੇ ਉਹ, ਇਹ ਆਪਣੇ ਅੰਦਰ ਝਾਤੀ ਮਾਰ ਕੇ ਆਪੇ ਦੇਖ ਲੈਣ, ਦੂਏ ਨੂੰ ਕਹਿਣ ਦੀ ਲੋੜ ਨਹੀਂ। ਕਹਿਣ ਦੀ ਲੋੜ ਨਹੀਂ ਹੈ। ਗੁਰਬਾਣੀ ਕਹਿ ਰਹੀ ਹੈ, ਗੁਰਬਾਣੀ ਨੂੰ ਪੜ੍ਹੋ, ਸਮਝੋ ਤੇ ਆਪਣੇ ਨੂੰ ਆਪੇ ਤੋਲ ਲਓ ਅੰਦਰ, ਦੂਏ ਨੂੰ ਕਹਿਣ ਦੀ ਕੀ ਲੋੜ? ਆਪ ਗੁਰਬਾਣੀ ਤੋਂ ਸੇਧ ਲੈ ਲਓ। ਮਨ ਤਰਾਜੀ ਚਿੱਤ ਤੁਲਾ, ਚਿੱਤ ਨੂੰ ਤੁਲਾ ਬਣਾਓ, ਵਿਚਾਲੇ ਚਿੱਤ ਫੈਸਲਾ ਠੀਕ ਕਰੂਗਾ। ਮਨ ਨਹੀਂ ਠੀਕ ਕਰਦਾ ਫੈਸਲਾ, ਮਨ ਨੂੰ ਤੱਕੜੀ ਬਣਾਓ।